ਮਾਤਾ ਦੀ ਚੈਤਰ ਮਾਸ ਦੇ ਜਿਵੇਂ ਕਿ ਕੱਲ੍ਹ ਨੂੰ ਆਪਾਂ ਨਵਾਂ ਸਾਲ ਮਨਾਵਾਂਗੇ ਦੋ ਹਜ਼ਾਰ ਪੱਚੀ। ਅੱਜ ਦਾ ਇਹ ਮ- ਮੌਕਾ ਆਇਆ ਕਿ ਅਸੀਂ ਇਕੱਤੀ ਦਸੰਬਰ ਨੂੰ ਫੇਰ ਮਾਂ ਦੀ ਆਗੋਸ਼ ਦੇ ਵਿੱਚ ਬੈਠ ਕੇ ਅਸੀਂ ਆਪਣਾ ਸੰਕੀਰਤਨ ਕਰਾਂਗੇ।
ਜਗਰਾਤਾ ਆਈ ਸ਼ੇਰਾਂ ਵਾਲੀ ਮਾਤਾ।
ਵਿਸ਼ੇਸ਼ ਤੌਰ ਤੇ ਕੁਮਾਰ ਗੌਰਵ ਜੀ ਆਪਣੇ ਵਿੱਚ ਰਹਿਣਗੇ।
ਸ਼ੇਰਾਂ ਵਾਲੀ ਮਾਤਾ।
पब्लिक नहीं और बेनती है कि ਪਹੁੰਚਣ, माँ का आशीर्वाद प्राप्त करें और लंगर सेवा यहीं पर है। माँ झंडे वाली का दरबार malerkotla में पहली बार आ रहा है।
ਆਪਣੇ ਤਰੀਕੇ ਨਾਲ, ਆਪੋ ਆਪਣੇ ਤਰੀਕੇ ਨਾਲ ਹਾਜ਼ਰੀ ਲਵਾਓ।
ਸਾਨੂੰ ਬਹੁਤ ਵਧੀਆ ਲੱਗਿਆ ਜੀ। ਇਕੱਤੀ ਦਸੰਬਰ ਨੂੰ ਅਸੀਂ ਦਸ ਬਾਰਾਂ ਸਾਲ ਤੋਂ ਰੂਟੀਨ ਦੇ ਵਿੱਚ ਇਸ ਮੰਦਿਰ ਦੇ ਵਿੱਚ ਚੌਂਕੀ ਲੱਗਦੀ ਹੈ। ਅਸੀਂ ਹਰ ਸਾਲ ਦੀ ਤਰ੍ਹਾਂ ਪਰਿਵਾਰ ਸਮੇਤ ਇਹ ਚੌਂਕੀ ਦੇ ਵਿੱਚ ਸ਼ਾਮਲ ਹੁੰਦੇ ਹਾਂ ਔਰ ਮੈਂ ਮਾਂ ਦਾ ਧੰਨਵਾਦ ਕਰਦਾ ਜਿਨ੍ਹਾਂ ਨੇ ਸਾਨੂੰ ਇੰਨਾ ਸਨਮਾਨ ਦਿੱਤਾ ਔਰ ਕ- ਮੰਦਿਰ ਕਮੇਟੀ ਔਰ ਪ੍ਰਧਾਨ ਜੀ ਦਾ ਤਹਿ ਦਿਲੋਂ ਧੰਨਵਾਦ ਕਰਦਾ ਜਿਨ੍ਹਾਂ ਨੇ ਸਾਨੂੰ ਬੁਲਾ ਕੇ ਸਨਮਾਨ ਇੱਜ਼ਤ ਦਿੱਤਾ, ਝੰਡੇ ਦੀ ਰਸਮ ਅਦਾ ਕਰਾਈ।
ਚਲੋ ਜੀ, ਇਹ ਤਾਂ ਮਾਤਾ ਦੀ ਬਹੁਤ ਕਿਰਪਾ ਹੈ ਕਿ ਅਸੀਂ ਸਾਰੇ ਅ, ਜਿੰਨੇ ਵੀ ਸੇਵਕ ਸਾਰੇ ਆਪਾਂ ਮੰਦਿਰ ਦੇ ਲੱਗੇ ਹੋਏ ਆ। ਸ਼੍ਰੀ ਵੈਸ਼ਨੋ ਮਾਤਾ ਮੰਦਿਰ ਕਮੇਟੀ ਔਰ ਧਰਮਸ਼ਾਲਾ ਦੇ ਜਿੰਨੇ ਵੀ ਸਾਰੇ ਵਰਕਰ ਨੇ ਜੀ, ਬੜੇ ਤਨ ਮਨ ਧਨ ਨਾਲ ਆਪਣੀ ਸੇਵਾ ਕਰਦੇ ਨੇ। ਔਰ ਅੱਜ ਦਾ ਇਹ ਮ- ਮੌਕਾ ਆਇਆ ਕਿ ਅਸੀਂ ਇਕੱਤੀ ਦਸੰਬਰ ਨੂੰ ਫੇਰ ਮਾਂ ਦੀ ਆਗੋਸ਼ ਦੇ ਵਿੱਚ ਬੈਠ ਕੇ ਅਸੀਂ ਆਪਣਾ ਸੰਕੀਰਤਨ ਕਰਾਂਗੇ। ਵਿਸ਼ੇਸ਼ ਤੌਰ ਤੇ ਕੁਮਾਰ ਗੌਰਵ ਜੀ ਆਪਣੇ ਵਿੱਚ ਰਹਿਣਗੇ। ਔਰ ਸਭ ਤੋਂ ਪਹਿਲਾਂ ਕਿ ਅੱਜ ਦੇ ਦਿਨ ਦੀ ਸ਼ੁਰੂਆਤ ਸਾਡੇ ਅ, ਸ਼੍ਰੀ ਦਵਿੰਦਰਪਾਲ ਜੀ ਔਰ ਪਰਿਵਾਰ ਸਮੇਤ ਸਾਰੇ ਆਏ ਨੇ ਜੀ, ਭਗਤ ਜਨ। ਅ, ਇਹਨਾਂ ਦਾ ਪਰਿਵਾਰ ਦਾ ਹੀ ਅਸੀਂ ਬਹੁਤ ਧੰਨਵਾਦ ਕਰਦੇ ਹਾਂ ਮੰਦਿਰ ਕਮੇਟੀ ਵੱਲੋਂ। ਬਹੁਤ ਬਹੁਤ ਸ਼ੁਕਰੀਆ ਜੀ ਇਹਨਾਂ ਦਾ ਸਾਰਿਆਂ ਦੇ।
ਬਸ ਇਹੀ ਕਹਿਣਾ ਚਾਹੁੰਦੇ ਹਾਂ ਜੀ, ਕੁਮਾਰ ਗੌਰਵ ਜੀ ਆ ਰਹੇ ਹੈ, ਸਾਰੀ ਪਬਲਿਕ ਨਹੀਂ और ਬੇਨਤੀ ਹੈ ਕਿ ਪਹੁੰਚਣ, माँ का आशीर्वाद प्राप्त करें और लंगर सेवा यहीं पर है। माँ झंडे वाली का दरबार malerkotla में पहली बार आ रहा है।
ਮਾਤਾ ਦੀ ਚੈਤਰ ਮਾਸ ਦੇ ਜਿਵੇਂ ਕਿ ਕੱਲ੍ਹ ਨੂੰ ਆਪਾਂ ਨਵਾਂ ਸਾਲ ਮਨਾਵਾਂਗੇ ਦੋ ਹਜ਼ਾਰ ਪੱਚੀ, ਔਰ ਅ, ਮਾਂ ਦੀ ਕਿਰਪਾ ਦੇ ਨਾਲ ਜਦੋਂ ਦੇ ਅਸੀਂ ਬਹੁਤ ਛੋਟੇ ਛੋਟੇ ਇਸ ਮੰਦਿਰ ਦੇ ਨਾਲ ਜੁੜੇ ਹੋਏ ਹਾਂ ਔਰ ਅ, ਮਾਂ ਦੀ ਅਖੰਡ ਜੋਤੀ ਦਾ ਇੱਥੇ ਵਿਰਾਜਮਾਨ ਰਹਿੰਦੀ ਹੈ ਜੀ। ਔਰ ਚੈਤਰ ਮਾਸ ਦੇ ਵਿੱਚ ਮਾਂ ਦੀ ਅਖੰਡ ਜੋਤੀ ਦਾ ਇੱਦਾਂ ਹੀ ਆਪਾਂ ਉਪਾਸਨਾ ਕਰਾਂਗੇ ਬੈਠ ਕੇ, ਜਦੋਂ ਅ, ਛੇ ਅਪ੍ਰੈਲ ਨੂੰ। ਔਰ ਉਸ ਦਾ ਸੰਗੀਤਮਈ ਇੱਕ ਸੁੰਦਰਕਾਂਡ ਪਾਠ ਦਾ ਵੀ ਆਯੋਜਨ ਕੀਤਾ ਗਿਆ ਔਰ ਸ਼੍ਰੀ ਰਾਮਨੌਮੀ ਦੇ ਉਤਸਵ ਦੇ ਉੱਤੇ, ਔਰ ਵਿਸ਼ੇਸ਼ ਰੂਪ 'ਚ ਲੁਧਿਆਣਾ ਦੇ ਉਹ ਬੜੀ ਸੁੰਦਰਕਾਂਡ ਦੀ ਟੀਮ ਆਏਗੀ ਜੀ। ਉਹਨਾਂ ਦਾ ਵੀ ਅਸੀਂ ਗੱਲਬਾਤ ਹੋ ਚੁੱਕੀ ਹੈ ਸਾਰੀ, ਔਰ ਉਹ ਵੀ ਉਤਸਵ ਆਪਾਂ ਇਸੇ ਜੋਸ਼ ਖਰੋਸ਼ ਦੇ ਨਾਲ ਸਾਰੇ ਹੀ ਆਪਾਂ ਮਿਲ ਜੁਲ ਕੇ ਮਨਾਵਾਂਗੇ ਜੀ। ਬਹੁਤ ਬਹੁਤ ਧੰਨਵਾਦ ਹੈ।
ਜੈ ਮਾਤਾ ਦੀ।